ਬਹੁਤ ਹੀ ਸਾਡੇ ਵਿਚਕਾਰ ਮਾਨਯੋਗ ਦੇ ਸਮੇਂ ਹੋ ਸਕਦਾ ਉਹ ਵੀ ਕਿਤੇ ਉਸੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ, ਜਿਹੜਾ ਕਿ ਤੁਹਾਨੂੰ ਸਾਰਾ ਵਿਸਤਾਰ ਨਾਲ ਸਾਡੇ ਵਰਿੰਦਰ ਸ਼ਰਮਾ ਜੀ ਦੱਸਣਗੇ। ਸੋ ਆਪਾਂ ਉਸ ਡਿਊਟੀ ਲਈ ਇਕੱਤਰ ਹੋਏ ਹਾਂ ਤੇ ਸਾਡਾ ਫਰਜ਼ ਵੀ ਬਣਦਾ ਸੀ ਉਸ ਡਿਊਟੀ ਨੂੰ ਇਮਾਨਦਾਰੀ ਤੇ ਤਨਦੇਹੀ ਨਾਲ ਕਰੀਏ। ਸੋ ਮੈਂ ਬੇਨਤੀ ਕਰਾਂ ਸ਼੍ਰੀ ਵਰਿੰਦਰ ਸ਼ਰਮਾ ਜੀ, ਪ੍ਰਿੰਸੀਪਲ ਸਰਕਾਰੀ।
ਕੰਮਾਂ ਰਾਹੀਂ ਆਉਂਦੀ ਹੈ, ਠੀਕ ਹੈ। ਇਹ ਇੱਕ ਜਿਹਨੂੰ ਕਹਿੰਦੇ ਇੱਕ ਪ੍ਰੋਗਰਾਮ ਦੀ ਸਾਖ ਵੀ ਹੁੰਦੀ ਹੈ। ਜਿੱਦਾਂ ਡੀਪੀਓ ਸਾਹਿਬ ਨੇ ਵੀ ਗੱਲ ਕੀਤੀ ਹੈ ਵੀ ਜਿਹੜਾ ਅਲਟੀਮੇਟਲੀ ਕ੍ਰੈਡਿਟ ਜਿਹੜਾ ਹੈ ਉਹ ਜ਼ਿਲ੍ਹੇ ਨੂੰ ਮਿਲਦਾ, ਜ਼ਿਲ੍ਹੇ ਦੇ ਅਫਸਰ ਸਾਹਿਬਾਨ ਨੂੰ ਜਿਹੜਾ ਹੈ ਇਹ ਮਿਲਦਾ, ਠੀਕ ਹੈ। ਇਹ ਦੂਜੀ ਵਾਰ ਹੋਣਾ, ਇਹ ਕ੍ਰੈਡਿਟ ਸਾਨੂੰ ਮਿਲਿਆ ਸਾਰਿਆਂ ਨੂੰ, ਠੀਕ ਹੈ ਨਾ। ਇਸ ਕਰਕੇ ਇਸ ਕੰਮ ਦੇ ਵਿੱਚ ਸਿਰਫ ਜਿਨ੍ਹਾਂ ਨੇ ਲਾਸਟ ਟਾਈਮ ਡਿਊਟੀ ਕੀਤੀ ਉਹਨਾਂ ਨੂੰ ਤਾਂ ਪਤਾ ਉਸ ਵੇਲੇ ਸਿਨੈਰੀਓ ਹੋਰ ਤਰੀਕੇ ਦਾ ਕੰਮ ਦਾ ਸੀ, ਇਸ ਵਾਰ ਸਿਨੈਰੀਓ ਹੋਰ ਹੈ, ਵੈਂਡਰਸ ਆ ਗਏ, ਸਾਰਾ ਕੁਝ ਹੋ ਗਿਆ। ਲਾਸਟ ਟਾਈਮ ਤਾਂ ਅਸੀਂ ਲਗਭਗ ਅੱਠ ਨੌ ਦਿਨ ਇੱਥੇ ਲੱਗੇ ਰਹੇ, ਡੇ ਨਾਈਟ ਡੇ ਨਾਈਟ ਕੰਮ ਚੱਲਦਾ ਰਿਹਾ। ਮੈਂ ਤਾਂ ਮਹਿਸੂਸ ਕਰਦਾ ਤਾ ਵੀ ਪਰਸੋਂ ਨੂੰ ਸਟੇਟ ਅਵਾਰਡ ਦਾ ਫੰਕਸ਼ਨ ਹੈ, ਇੱਥੇ ਕੋਈ ਹਿਲਜੁਲ ਹੈ ਨਹੀਂ, ਬਟ ਵੈਂਡਰਸ ਆਪਣਾ ਕੰਮ ਲੱਗੇ ਹੋਏ ਆ ਕਰਨ, ਉਹ ਸਾਰੇ ਹੀ ਆਪਣਾ ਕੰਮ, ਠੀਕ ਹੈ। ਇਹ ਸਾਡੀ ਐਕਸਰਸਾਈਜ਼ ਪਿਛਲੀ ਬੜੀ ਵਧੀਆ ਐਕਸਰਸਾਈਜ਼ ਰਹੀ ਸਾਡੀ। ਬੰਦਾ ਲਿਖਣਾ ਕੋਈ ਗੱਲ ਨਹੀਂ, ਉੱਥੇ ਬਹੁਤ ਟਾਈਮ ਹੈ। ਫੰਕਸ਼ਨ ਆ ਬਾਰਾਂ ਕੁ ਵਜੇ ਜਾ ਕੇ ਸ਼ੁਰੂ ਹੋਣਾ, ਬੰਦਿਆਂ ਨੇ ਸੱਤ ਸਾਢੇ ਸੱਤ ਵਜੇ ਆਉਣਾ ਸ਼ੁਰੂ ਹੋ ਜਾਣਾ, ਚਾਰ ਪੰਜ ਘੰਟੇ ਸਾਡੇ ਕੋਲ ਫਲੋ 'ਚ ਕੰਮ ਚੱਲਦਾ। ਸਾਰੇ ਜਿਹੜੇ ਧਿਆਨ ਨਾਲ ਸੁਣ ਲਿਓ ਵੀ ਜਦੋਂ ਕਿਸੇ ਵੀ ਕੰਮ ਦੀ ਸ਼ੁਰੂਆਤ ਹੁੰਦੀ ਹੈ, ਸਾਨੂੰ ਵੀ ਪਤਾ ਵੀ ਸਾਰੇ ਫਰੰਟ ਇੱਕਦਮ ਖੁੱਲ੍ਹਦੇ, ਉੱਥੇ ਅਸੀਂ ਵੀ ਪਜ਼ਲ ਹੁੰਦੇ ਆ, ਪਤਾ ਵੀ ਇੱਕਦਮ ਸਾਰੇ ਫਰੰਟ ਖੋਲ੍ਹਣੇ ਆ, ਰਿਸੈਪਸ਼ਨ ਦਾ ਵੀ ਖੋਲ੍ਹਣਾ, ਸਾਰੇ ਖੋਲ੍ਹਣੇ ਫਰੰਟ, ਪਾਰਕਿੰਗ ਦਾ ਖੋਲ੍ਹਣਾ। ਉੱਥੇ ਥੋੜ੍ਹਾ ਕੁ ਆਪਣੇ ਆਪ ਨੂੰ ਸੰਯਮ ਰੱਖਣਾ, ਅੱਧੇ ਪੌਣੇ ਘੰਟੇ ਬਾਅਦ ਕੰਮ ਨਾਲ ਨੋਰਮਲ ਪੋਜੀਸ਼ਨ ਦੇ ਵਿੱਚ ਆ ਜਾਣਾ ਸਾਰੇ ਨੇ ਇਹ, ਠੀਕ ਹੈ ਨਾ ਜੀ। ਕੋਸ਼ਿਸ਼ ਆਪਣੇ ਵੱਲ ਤੇ ਸਾਡੀ ਐਕੂਰੇਸੀ ਹੋਵੇ, ਮੈਂ ਡੀਓ ਸਾਹਿਬ ਦੇ ਧਿਆਨ 'ਚ ਲਿਆ ਦਿੰਦਾ ਵੀ ਸਾਡੀ ਐਕੂਰੇਸੀ ਹੋਵੇ, ਜੇ ਲੈਟਰ ਦੇ ਵਿੱਚ ਆ ਗਿਆ ਵੀ ਸਟੇਟ ਅਵਾਰਡੀ ਆਪਣੇ ਨਾਲ ਇੱਕੋ ਹੀ ਅਟੈਂਡੈਂਟ ਲੈ ਕੇ ਆਵੇ, ਤਾਂ ਆਪਾਂ ਇੱਕ ਸਟੇਟ ਸਾਡੇ ਕੋਲ ਐਸਕੋਰਟ ਅਵਾਰਡੀ ਟੀਮ ਰਿਸੈਪਸ਼ਨ।
ਡੀਓ ਸਾਹਿਬ, ਡਿਪਟੀ ਡੀਓ ਮੈਡਮ ਤੇ deputy DO sir, D S M ਸਾਹਿਬ, ਪ੍ਰਿੰਸੀਪਲ ਸਾਹਿਬ, ਬੀਪੀਓ ਸਾਹਿਬ, ਹੈਡਮਾਸਟਰ ਸਾਹਿਬਾਨ ਤੇ ਵੱਖਰੋ ਵੱਖਰੇ ਸਕੂਲਾਂ ਤੋਂ ਆਏ ਹੋਏ ਡਿਊਟੀ ਲਿਸਟ ਦੇ ਅਕੋਰਡਿੰਗਲੀ ਟੀਚਰ ਸਾਹਿਬਾਨ, ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਇਸ ਅਹਿਮ ਕੰਮ ਲਈ ਇਕੱਠੇ ਹੋਏ ਹਾਂ। ਜੇਕਰ ਮੇਰੀ ਯਾਦ ਸਹੀ ਢੰਗ ਨਾਲ ਹੈਗਾ, ਪੰਜ ਸਤੰਬਰ ਦੋ ਹਜ਼ਾਰ ਬਾਈ ਵਾਲਾ ਫੰਕਸ਼ਨ ਜਿਹੜਾ ਹੈਗਾ ਆਪਾਂ ਇੱਥੇ ਕੀਤਾ ਸੀ ਤੇ ਮੈਂ ਬਤੌਰ ਡਿਪਟੀ ਡੀਓ ਫਤਿਹਗੜ੍ਹ ਸਾਹਿਬ ਉੱਥੋਂ ਇੱਥੇ ਆਇਆ ਸੀ ਤੇ ਪ੍ਰਬੰਧ ਬਹੁਤ ਜ਼ਿਆਦਾ ਵਧੀਆ ਸੀਗਾ। It's because of that function that we have been assigned this repetitive duty ਇਸ ਸਾਲ ਵੀ। ਤੇ ਤੁਸੀਂ ਸਮਝ ਸਕਦੇ ਹੈਗੇ ਹੋ ਤੇ ਮੈਨੂੰ ਇਹ ਗੱਲ ਕਹਿਣ 'ਚ ਕੋਈ ਸੰਕੋਚ ਨਹੀਂ, the way this meeting has been convened and conducted, Varinder Sharma ji ਦੀ ਤਿਆਰੀ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਹੈ। ਆਪਣਾ ਕੋਆਰਡੀਨੇਸ਼ਨ ਜਿਹੜਾ ਹੈਗਾ, ਉਹ ਇਹਦੇ ਨਾਲੋਂ ਵੀ ਬਹੁਤ ਜ਼ਿਆਦਾ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਸ ਇਹੀ ਅਪੀਲ ਕਰਨੀ ਹੈਗੀ ਹੈ ਕਿ ਇਸ ਵਾਰੀ ਸਾਡੇ ਤੋਂ ਜਿਹੜੀਆਂ ਆਸਾਂ ਤੇ ਉਮੀਦਾਂ ਹੈਗੀਆਂ, ਉਹ ਬਹੁਤ ਜ਼ਿਆਦਾ ਨੇ, and how we have to make it memorable to get another function, ਇਹ ਸਾਰਾ ਕੁਝ ਆਪਣੇ ਤੇ ਹੈ। ਤੇ ਮੈਂ ਆਇਓ ਕਹਿਣਾ ਚਾਹੁੰਦਾ ਕਿ ਅਸੀਂ ਆਪਣੇ ਹਾਰਟ ਐਂਡ ਸੋਲ ਐਫਰਟਸ ਜਿਹੜੇ ਹੈਗੇ ਆ, ਉਹ ਇਸ ਫੰਕਸ਼ਨ ਦੀ ਕਾਮਯਾਬੀ ਲਈ ਪਾਉਣੇ ਹੈਗੇ ਆ।
ਵੱਖ-ਵੱਖ ਸਕੂਲਾਂ ਤੋਂ ਪਹੁੰਚੇ ਸਾਰੇ ਹੀ ਪ੍ਰਿੰਸੀਪਲ ਸਾਹਿਬਾਨ, ਮੁੱਖ ਅਧਿਆਪਕ ਸਾਹਿਬਾਨ, ਅਧਿਆਪਕ ਸਾਹਿਬਾਨ ਅਤੇ ਪ੍ਰਾਇਮਰੀ ਸਟਾਫ ਜੋ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਿਹਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੈਸੇ ਤਾਂ ਮਿੰਟ ਟੂ ਮਿੰਟ ਜੋ ਐਕਟੀਵਿਟੀ ਹੋਣੀ ਹੈ, ਉਹਦੇ ਸੰਬੰਧ ਵਿੱਚ ਸਾਰੀ ਡਿਸਕਸ਼ਨ ਆਲਰੇਡੀ ਹੋ ਚੁੱਕੀ ਹੈ, ਬਟ ਉਹਦੇ ਵਿੱਚ ਜੇ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਕਲੀਅਰ ਹਜੇ ਵੀ, ਤਾਂ ਪਹਿਲੀ ਗੱਲ ਤਾਂ ਮੈਂ ਉਹ ਪੁੱਛਣੀ ਚਾਹਾਂਗਾ ਕਿ ਕਿਸੇ ਨੂੰ ਕਿਸੇ ਡਿਊਟੀ ਬਾਰੇ ਕੋਈ ਡਾਊਟ ਹੈ ਤਾਂ ਪਲੀਜ਼ ਉਹ ਪੁੱਛ ਸਕਦਾ। ਨਹੀਂ, ਅਦਰਵਾਈਜ਼ ਜੋ ਸ਼ਰਮਾ ਜੀ ਵੱਲੋਂ, ਮਾਵੀ ਜੀ ਵੱਲੋਂ, ਡੀਓ ਸਾਹਿਬ ਵੱਲੋਂ ਦੱਸ ਦਿੱਤਾ ਗਿਆ, ਉਹ ਤੋਂ ਹਟ ਕੇ ਜੇ ਮੈਂ ਕੁਝ ਐਡ ਕਰਨਾ ਤਾਂ ਮੈਂ ਉਹ ਐਡ ਕਰਾਂਗਾ। ਪਲੀਜ਼ ਜੇ ਕਿਸੇ ਨੂੰ ਕਿਸੇ ਡਿਊਟੀ ਸੰਬੰਧੀ ਕੋਈ ਸ਼ੰਕਾ ਹੈ ਤਾਂ ਉਹ ਆਪਦਾ ਵਿਸ਼ਾ ਜਿਹੜਾ ਉਹ ਰੱਖ ਸਕਦਾ। Anyone please.
Sir.
ਜੀ।
ਸਰ, ਰੰਗੋਲੀ ਜਿਹੜੀ ਉਹ ਕੱਲ੍ਹ ਹੀ ਬਣ ਜੂਗੀ? ਕਿਉਂਕਿ ਪਰਸੋਂ ਤਾਂ ਆਉਣਾ ਸ਼ੁਰੂ ਹੋ ਜਾਣਾ ਉਹਨਾਂ ਨੇ।
ਹਾਂ, ਕੱਲ੍ਹ ਸ਼ਾਮ ਨੂੰ।
ਹਾਂ,
ਰੰਗੋਲੀ ਤਾਂ ਕਿਉਂਕਿ ਪਿਛਲੀ ਵਾਰ ਵੀ ਸ਼ਾਮ ਨੂੰ ਹੀ ਬਣਾਈ ਸੀ ਤੇ ਫਿਰ ਰੰਗੋਲੀ।
ਸ਼ਾਮ ਨੂੰ ਬਣੇਗੀ ਜੀ।
ਕੱਲ੍ਹ ਪੰਜ ਕੁ ਵਜੇ ਦੇ
ਔਰ ਸਰ, ਰੰਗੋਲੀ ਜਿੱਧਰੋਂ ਹਾਲ ਚ ਐਂਟਰ ਹੁੰਦੇ ਆ, ਮੰਤਰੀ ਸਾਹਿਬ ਨੇ ਪਿੱਛੋਂ ਆਉਣਾ ਉੱਧਰੋਂ ਦੀ, ਫਿਰ ਰੰਗੋਲੀ ਉੱਧਰ ਬਣਾਈਏ ਕਿ
ਉਹੀ ਸਾਈਡ ਜੀ।
ਨਹੀਂ, ਉਹ ਅਵਾਰਡੀ ਵਾਸਤੇ ਬਣਨੀ ਹੈ ਜੀ,
ਉੱਧਰ ਅਵਾਰਡੀਜ਼ ਵਾਸਤੇ ਬਣਾਈਏ ਇੱਕ ਪਾਸੇ?
ਹਾਂਜੀ,
ਮਤਲਬ ਮੰਤਰੀ ਵਾਸਤੇ ਰੈੱਡ ਕਾਰਪਟ ਹੋਣਾ ਤੇ ਬਾਕੀ।
ਅੱਧੀ ਬਣਨੀ ਹੈ।
ਚੀਜ਼ ਇਹ ਕਿ ਬਾਈ ਚ ਤਿਆਰੀ ਜਿਹੜੀ ਸੀ ਉਹ ਜ਼ਿਲ੍ਹਾ ਪੱਧਰ ਤੇ ਸੀ, ਐਤਕੀ ਵੀ welcome ਹੋਣਗੇ, ਇਸ ਲਈ ਆਏ ਗਏ ਆ, ਉਹ ਆਪਦੀ ਟੀਮ ਨੂੰ ਲੈ ਕੇ ਜਾਣ, ਪਹਿਲਾਂ ਉਹਨਾਂ ਨਾਲ ਗੱਲ ਕਰ ਲੈਣ ਵੀ what all they are doing, ਫਿਰ ਤੁਹਾਨੂੰ ਪਤਾ ਹੋਏ ਵੀ what all is to be managed by you, then you sit and talk about yourself ਕਿ ਅਸੀਂ ਉਹ ਕਿੱਦਾਂ ਮੈਨੇਜ ਕਰਨਾ, ਉਹਦੇ ਲਈ ਤੁਹਾਨੂੰ ਕਿੰਨਾ ਸਮਾਨ ਚਾਹੀਦਾ, ਕੀ ਤੁਹਾਡੀ ਟਾਈਮਲਾਈਨ ਹੈ। ਵੈਂਡਰਸ ਲਈ ਇੱਥੇ ਰੂਮਸ ਬੁੱਕ ਕਰਵਾ ਦਿੱਤੇ ਗਏ ਆ। ਵੈਂਡਰਸ ਨੇ ਕੱਲ ਨੂੰ ਆ ਕੇ ਆਪਣਾ ਕੰਮ ਸ਼ੁਰੂ ਕਰ ਲੈਣਾ ਤੇ ਰਾਤ ਤੱਕ, ਦੇਰ ਰਾਤ ਤੱਕ ਆਪਣਾ ਕੰਮ ਕੰਪਲੀਟ ਕਰਨਾ। ਉਸ ਤੋਂ ਬਾਅਦ।